ਕਿ ਆਪਾਂ ਜਿਹੜੀਆਂ ਗੱਲਾਂ ਕਰਨੀਆਂ ਨੇ, ਉਹ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਬਿਹਤਰੀ ਦੀਆਂ, ਘੱਟ ਗਿਣਤੀ ਦੀਆਂ ਮੁਸ਼ਕਲਾਂ, ਉਹ ਗੱਲਾਂ ਮੈਂ ਤੁਹਾਡੇ ਨਾਲ ਕੁਝ ਸਾਂਝੀਆਂ ਕਰਨੀਆਂ ਚਾਹੁੰਦਾ। ਵੀਰੋ, ਜੋ ਅੱਜ ਪੰਜਾਬ ਦੇ ਔਰ ਦੇਸ਼ ਦੇ ਹਾਲਾਤ ਨੇ, ਜਿਸ ਤਰ੍ਹਾਂ ਦਾ ਮਾਹੌਲ ਦੇਸ਼ ਵਿੱਚ ਸਿਰਜਿਆ ਜਾ ਰਿਹਾ ਹੈ, ਜਿਸ ਤਰ੍ਹਾਂ ਦਾ ਵਾਤਾਵਰਣ ਪੈਦਾ ਕੀਤਾ ਜਾ ਰਿਹਾ ਹੈ, ਉਹਦੇ ਤੋਂ ਸਮੁੱਚੇ ਦੇਸ਼ ਵਾਸੀ ਔਰ ਖਾਸ ਤੌਰ ਤੇ ਘੱਟ ਗਿਣਤੀਆਂ ਬੜੀਆਂ ਚਿੰਤਤ ਨੇ। ਉਹਨਾਂ ਨੂੰ ਆਪਣਾ ਹੋਂਦ ਦਾ, ਆਪਣੀ ਮਜ਼ਹਬੀ ਜਾਂ ਧਾਰਮਿਕ ਆਜ਼ਾਦੀ ਦਾ ਕਿਤੇ ਨਾ ਕਿਤੇ ਖਤਰਾ ਮਹਿਸੂਸ ਹੋ ਰਿਹਾ ਹੈ। ਅੱਜ ਇਸ ਤਰ੍ਹਾਂ ਦਾ ਮਾਹੌਲ ਪੰਜਾਬ ਵਿੱਚ ਤਾਂ ਸ਼ਾਇਦ ਘੱਟ ਹੈ, ਕਿਉਂਕਿ ਪੰਜਾਬ ਦੇ ਲੋਕ ਇਹਨਾਂ ਨਫ਼ਰਤ ਦੀਆਂ ਗੱਲਾਂ ਵਿੱਚ ਕਦੇ ਆਉਂਦੇ ਨਹੀਂ, ਪਰ ਦੇਸ਼ ਵਿੱਚ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ। ਭਰਾ ਨੂੰ ਭਰਾ ਨਾਲ ਜਾਤਾਂ ਮਜ਼ਹਬਾਂ ਦੇ ਨਾਂ ਤੇ ਲੜਾਇਆ ਜਾ ਰਿਹਾ ਹੈ। ਇਹ ਅੱਜ ਦੇਸ਼ ਲਈ, ਸਮਾਜ ਲਈ, ਹਿੰਦੁਸਤਾਨ ਦੀ ਤਰੱਕੀ ਔਰ ਖੁਸ਼ਹਾਲੀ ਲਈ ਬੜਾ ਮੰਦਭਾਗਾ ਹੈ। ਅੱਜ ਵੋਟਾਂ ਲੈਣ ਲਈ ਲੋਕਾਂ ਨੂੰ ਮਜ਼ਹਬਾਂ ਦੇ ਨਾਂ ਤੇ ਵੰਡਣ ਦੇ ਯਤਨ ਕੀਤੇ ਜਾ ਰਹੇ ਨੇ। ਅੱਜ ਵੀਰੋ, ਲੋੜ ਹੈ ਦੇਸ਼ ਨੂੰ ਧਰਮ ਨਿਰਪੱਖ ਅਤੇ ਇਹਨਾਂ ਫਿਰਕੂ ਤਾਕਤਾਂ ਦੇ ਖਿਲਾਫ ਖੜੇ ਹੋਣ ਦੀ, ਪਾਰਟੀਆਂ ਨੂੰ ਵੀ ਖੜੇ ਹੋਣ ਦੀ। ਕੱਲਾ ਵੋਟਾਂ ਦਾ ਮਸਲਾ ਨਹੀਂ ਹੁੰਦਾ, ਰਾਜ ਭਾਗ ਦੀ ਗੱਲ ਨਹੀਂ ਹੁੰਦੀ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਦੀ ਗੱਲ ਹੁੰਦੀ ਹੈ। ਸਮਾਜ ਦਾ ਹਰ ਵਰਗ ਸਰਕਾਰ ਤੋਂ ਸੰਤੁਸ਼ਟ ਹੋਣਾ ਚਾਹੀਦਾ, ਆਰਥਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ। ਬਿਨਾਂ ਕਿਸੇ ਡਰ ਔਰ ਭੈ ਦਾ ਜੀਵਨ ਮੁਹੱਈਆ ਕਰਨਾ ਦੇਸ਼ ਦੇ ਸਾਰੇ ਨਾਗਰਿਕਾਂ ਨੂੰ ਹਰ ਸਰਕਾਰ ਦਾ ਮੁੱਢਲਾ ਫਰਜ਼ ਹੈ, ਜੋ ਅੱਜ ਨਹੀਂ ਨਿਭਾਇਆ ਜਾ ਰਿਹਾ। ਇਸ ਗੱਲ ਦੀ ਚਿੰਤਾ ਸਮੁੱਚੇ ਦੇਸ਼ ਨੂੰ ਅੱਜ ਕਰਨ ਦੀ ਲੋੜ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਨਾਲੋਂ ਸਮਝੌਤਾ ਤੋੜਿਆ। ਬੀਜੇਪੀ ਨਾਲੋਂ ਸਮਝੌਤਾ ਇਸ ਮੁੱਦੇ ਤੇ ਤੋੜਿਆ ਕਿ ਤੁਸੀਂ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰ ਰਹੇ ਹੋ, ਤੁਸੀਂ ਪੰਜਾਬ ਦੇ ਔਰ ਸਿੱਖ ਕੌਮ ਦੇ ਮਸਲਿਆਂ ਨੂੰ ਹੱਲ ਨਹੀਂ ਕਰ ਰਹੇ, ਤੁਸੀਂ ਕਿਸਾਨਾਂ ਦੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦੇ ਮਸਲੇ ਨਹੀਂ ਹੱਲ ਕਰ ਰਹੇ। ਇਹ ਸਾਰੀ ਦਰਦ ਭਰੀ ਕਹਾਣੀ ਹੈ ਪੰਜਾਬ ਦੀ। ਸੋ ਵੀਰੋ, ਅਕਾਲੀ ਦਲ ਪੰਜਾਬ ਲਈ, ਘੱਟ ਗਿਣਤੀਆਂ ਲਈ, ਪੰਜਾਬ ਦੀਆਂ ਹੱਕੀ ਮੰਗਾਂ ਲਈ, ਪੰਜਾਬ ਦੀ ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ ਲਈ ਹਮੇਸ਼ਾ ਤੁਹਾਡੇ ਹੱਕਾਂ ਦਾ ਪਹਿਰੇਦਾਰ ਬਣ ਕੇ ਖੜੇਗਾ।
ਅੱਜ ਲੋੜ ਹੈ ਕਿ ਪੰਜਾਬੀਆਂ ਨੂੰ ਆਪਣੀ ਮਾਂ ਪਾਰਟੀ ਨਾਲ ਡਟ ਕੇ ਖੜਨ ਦੀ ਲੋੜ ਹੈ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕੋਈ ਬੀਜੇਪੀ, ਕੋਈ ਕਾਂਗਰਸ, ਕੋਈ ਆਮ ਆਦਮੀ ਪਾਰਟੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰ ਨਹੀਂ ਹੋ ਸਕਦੀ। ਇਹ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ ਔਰ ਦਿੱਲੀ ਦੇ ਕਦੇ ਵੀ ਪੰਜਾਬ ਨਾਲ ਇਨਸਾਫ ਨਹੀਂ ਕੀਤਾ। ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਔਰ ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਲੜਾਈ ਲੜਦੀ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਭਾਵੇਂ ਘੱਟ ਗਿਣਤੀਆਂ ਦੀ ਗੱਲ ਹੈ, ਚਾਹੇ ਪੰਜਾਬ ਦੀ ਗੱਲ ਹੈ, ਅਸੀਂ ਤੁਹਾਡੇ ਹੱਕਾਂ ਦੇ ਪਹਿਰੇਦਾਰ ਬਣ ਕੇ ਵਿਚਰਾਂਗੇ। ਮਲੇਰਕੋਟਲੇ ਦੀ ਧਰਤੀ ਸੰਸਾਰ ਤੇ ਇੱਕ ਵੱਖਰੀ ਧਰਤੀ ਹੈ। ਇੱਥੇ ਵੱਖਰੀ ਕਿਸਮ ਦੇ ਇਤਿਹਾਸ ਸਿਰਜੇ ਗਏ ਨੇ। ਇੱਥੇ ਹਿੰਦੂ, ਸਿੱਖ, ਮੁਸਲਮਾਨ ਵੀਰ ਸਾਰੇ ਬੜੇ ਪਿਆਰ ਔਰ ਸਤਿਕਾਰ ਨਾਲ ਵਸਦੇ ਨੇ। ਇੱਥੇ ਵੀ ਫਿਰਕੂ ਲੀਹਾਂ ਤੇ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਥੇ ਕਦੇ ਲੋਕਾਂ 'ਚ ਨਫ਼ਰਤ ਨਹੀਂ ਹੋਈ। ਅੱਜ ਲੋੜ ਹੈ ਇਸ ਧਰਤੀ ਨੂੰ ਵੀ, ਦੇਸ਼ ਨੂੰ ਵੀ, ਪੰਜਾਬ ਨੂੰ ਵੀ ਕਿ ਸਾਨੂੰ ਅਮਨ ਔਰ ਸ਼ਾਂਤੀ ਦਾ ਪੈਗਾਮ ਦੇਣ ਵਾਲੇ ਲੀਡਰਾਂ ਦੀ ਲੋੜ ਹੈ। ਸਾਨੂੰ ਅਮਨ ਔਰ ਸ਼ਾਂਤੀ, ਭਾਈਚਾਰਕ ਸਾਂਝ ਪੈਦਾ ਕਰਨ ਵਾਲੀਆਂ ਪਾਰਟੀਆਂ ਦੀ ਲੋੜ ਹੈ। ਫਿਰਕਾ ਪ੍ਰਸਤੀ ਔਰ ਨਫ਼ਰਤ ਵਾਲੇ ਆਗੂਆਂ ਨੂੰ ਨਕਾਰੋ, ਉਹਨਾਂ ਨੂੰ ਆਪਦਾ ਰਸਤਾ ਦਿਖਾਓ ਔਰ ਜਿਹੜੇ ਲੋਕ ਪੰਜਾਬ ਦਾ ਮਾਹੌਲ ਸਾਜ਼ਗਾਰ ਬਣਾ ਕੇ ਰੱਖਣਾ ਚਾਹੁੰਦੇ ਨੇ, ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ ਦੇਖਣਾ ਚਾਹੁੰਦੇ ਨੇ, ਉਹਨਾਂ ਪਾਰਟੀਆਂ ਨੂੰ ਅੱਗੇ ਲੈ ਕੇ ਆਓ। ਇਹ ਬੇਨਤੀ ਲੈ ਕੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ।